ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਪੁੰਗਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਸ਼ੇਰੇ ਭਾਜੀ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਗਾਵਾਂ ਤੁਹਾਨੂੰ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚੋਂ ਇੱਕ ਬੱਚੇ ਵਾਲੀ ਆ ਤੇ ਬਾਕੀ ਬੱਚੇ ਤੋਂ ਬਿਨਾਂ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਜੀ।
ਵੇਖ ਗਿਆ ਮਾਲ ਉਦਣ ਵਾਲਾ ਫਿਰ?
ਮਾਲ ਭਾਜੀ ਆਉਂਦਾ ਜਾਂਦਾ ਰਹਿੰਦਾ ਜੋ।
ਠੀਕ ਆ, ਤੇ ਚਲੋ ਨਾਮ ਦੱਸ ਦਿਓ ਫਿਰ।
ਹਾਂਜੀ। ਨਾ ਭਾਜੀ ਆਪਣਾ ਸ਼ਮਸ਼ੇਰ ਸਿੰਘ, ਪਿੰਡ ਪੁੰਗਾ, ਤਹਿਸੀਲ ਅਜਨਾਲਾ, ਡਿਸਟ੍ਰਿਕਟ ਅੰਮ੍ਰਿਤਸਰ।
ਹਾਂਜੀ, ਤੇ ਫੋਨ ਨੰਬਰ ਵੀ ਬੋਲ ਦਿਓ।
ਪੰਝੱਤਰ ਦੋ ਨੱਬੇ ਇਕਹੱਤਰ ਚਾਰ ਇਕਿਆਸੀ ਜੀ।
ਠੀਕ ਹੈ ਜੀ।
ਹਾਂਜੀ ਭਾਜੀ।
ਤੇ ਚਲੋ ਸ਼ੁਰੂਆਤ ਫਿਰ ਜਿਹੜੀ ਆ ਪਹਿਲੇ ਨੰਬਰ ਤੇ ਜਿਹੜੀ ਸੂਈ ਸਵਾਈ ਹੈ ਤੋਂ ਹੀ ਆਪਾਂ ਕਰ ਲਈਏ। ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹਨੂੰ ਭਾਜੀ ਸੂਈ ਨੂੰ ਸੱਤ ਅੱਠ ਦਿਨ ਹੋਏ ਜੋ।
ਠੀਕ ਆ,
ਹਾਂਜੀ, ਬਾਰਾਂ ਕਿਲੋ ਇੱਥੇ ਦੁੱਧ ਲਾ ਲੇ, ਭਾਵੇਂ ਕੋਈ ਬੌਲਾ ਲਾ ਲੇ, ਤਿਆਰ ਜੋ।
ਤਿਆਰ ਆ ਜਿਹੜਾ ਬਾਰਾਂ ਲੀਟਰ ਜਿਹੜਾ ਕਹਿੰਦੇ ਕਿ ਮੌਕੇ ਤੇ ਤਿਆਰ ਆ।
ਹਾਂਜੀ।
ਬਾਕੀ ਦੁੱਧ ਦੀ ਤੁਸੀਂ ਦੋ ਟਾਈਮ ਆਪ ਚਵਾਈ ਕਰਕੇ ਖੜਨੀ, ਇੱਥੇ ਵੇਖ ਚਾਖ ਕੇ ਖੜਨੀ।
ਇਹ ਹਰ ਭਾਜੀ ਪਹਿਲਾ ਸੂਆ ਹੋਊਗੀ ਦੰਦਾਂ 'ਚ ਵੈੜ।
ਠੀਕ ਆ, ਠੀਕ ਆ।
ਹਾਂਜੀ, ਬਾਕੀ ਠੰਡੀ ਸੀਲ ਜੋ। ਜਵਾਬ ਖਾ ਦਿੰਦੇ ਜਿਹਦਾ।
ਮਗਰ ਕੀ ਜੇ ਇਹਦੇ?
ਮਗਰ ਇਹਦੇ ਵੱਛਾ ਜੋ।
ਮਗਰ ਵੱਛਾ ਵਾ, ਨਾੜੂ ਉਤਰਾ ਨਾਲ ਹੀ ਆ ਜਿਹੜਾ। ਹਾਂ, ਦੇਖ ਸਕਦੇ ਜੀ। ਤੇ ਹੁਣ ਬਾਰਾਂ ਲੀਟਰ ਜਿਹੜਾ ਪੂਰਾ ਤਿਆਰ ਆ।
ਤਿਆਰ ਭਾਜੀ, ਦੁੱਧ ਨੇ ਪੰਦਰਾਂ ਕਿਲੋ ਚਵਾ ਜਾਣਾ ਖੁੱਲਾ।
ਤੇ ਮੁੱਲ ਇਹਦਾ?
ਮੁੱਲ ਭਾਜੀ ਕਰਾਉਣ ਨੂੰ ਪੰਤਾਲੀ ਕਰਾ ਲਓ, ਚਾਲੀ ਦੇ ਦਈਏ।
ਹਾਂਜੀ, ਅਠੱਤੀ ਦੀ ਦੇ ਦਈਏ।
ਪੂਰੇ ਭਾਜੀ ਪੈਂਤੀ ਹਜ਼ਾਰ ਦੀ ਦਵਾਂਗੇ ਵੈੜ, ਛੋੜ ਛਾੜ ਹੀ ਚ ਹੋਊਗੀ।
ਅੱਛਾ,
ਬਾਕੀ ਦੁੱਧ ਪੰਦਰਾਂ ਕਿਲੋ ਖੁੱਲਾ ਪਾ ਜੂਗੀ ਵੈੜ, ਜਰਸੀ ਜੋ ਹੈ।
ਠੀਕ ਆ, ਠੀਕ ਠੀਕ ਹੈ ਜੀ।
ਹਾਂਜੀ ਭਾਜੀ।
ਹੈਗੀ ਜਰਸੀ ਕ੍ਰੋਸ 'ਚ ਆ। ਤੇ ਚਵਾ ਤੁਹਾਨੂੰ ਹੁਣੇ ਦਿਖਾ ਦਿੰਦੇ ਇਹਦਾ। ਆਹ ਦੇਖ ਸਕਦੇ ਥਾਣੇ ਦੇ ਲਾਗੇ ਤੋਂ।
ਚੋਰਲਾ ਥਾਂ
ਜਵਾਬ ਵੀਰ ਜੀ ਐਨ ਪੂਰਾ ਸਾਫ਼ ਜੀ।
ਠੀਕ ਜੀ, ਠੀਕ ਆ।
ਹਾਂਜੀ।
ਤੇ ਬਾਕੀ ਹੁਣ ਆ ਗਈ ਆਪਣੇ ਕੋਲ ਦੂਸਰੇ ਨੰਬਰ ਤੇ।
ਦੂਸਰੇ ਨੰਬਰ ਤੇ।
ਚੰਗੇ ਕੱਦ ਕਾਠ ਚ ਵੈੜੇ, ਸੋਹਣੀ ਵੈੜੇ।
ਇਹ ਹਰੇ ਭਾਜੀ ਪਹਿਲਾ ਸੂਆ ਜੋ, ਚਾਰ ਦੰਦ ਜੋ।
ਅੱਛਾ,
ਇਹ ਹਰੇ ਭਾਜੀ ਵੀਹ ਦਿਨ ਘੱਟ ਸੂਗੀ, ਇਹ ਚੀਜ਼ ਦੀ ਸਾਡੀ ਗਰੰਟੀ ਹੋ ਗਈ। ਜੇ ਮੈਲਾ ਮਾਰਦੀ ਜੇ ਵਛੀ, ਕਿਸੇ ਦੇ ਘਰ ਮੈਲਾ ਮਾਰੂਗੀ ਤੇ ਕੋਈ ਰੱਖ ਲੈਣੇ ਤੇ ਕਿਰਾਏ ਸਮੇਤ ਵਛੀ ਵਾਪਸ ਲਿਆਵਾਂਗੇ।
ਹਾਂ ਦੇਖ ਸਕਦੇ ਜੀ। ਅਜੇ ਉਤਰਾ ਹੀ ਜਿਹੜੀ ਲਿਬੜੀ ਆ, ਇਹ ਘੱਟ ਸੂਪੀ ਆ, ਬੱਚਾ ਸੁੱਟਤਾ ਜਿਹੜਾ ਇਹਨੇ।
ਹਾਂਜੀ ਭਾਜੀ, ਵੀਹ ਦਿਨ ਘੱਟ ਸੂਈ ਜੀ। ਹਾਂਜੀ।
ਸੂਆ ਜਿਹੜਾ ਇਹਦਾ ਪਹਿਲਾ ਹੀ ਆ। ਤੇ ਬਾਕੀ ਚੰਗੀ ਜਵਾਨ ਵੈੜ ਆ, ਪੂਰੇ ਆਪਣੇ ਟਾਈਮ ਤੇ ਸੂੰਦੀ ਤੇ ਫਿਰ ਚੰਗੀ ਤਿਆਰ ਹੋ ਕੇ ਸੂਣਾ ਸੀ ਇਹਨੇ। ਚੰਗੀ ਬਰੀਡ ਵਾਲੀ ਵੈੜ ਆ ਜਿਹੜੀ, ਸੋਹਣੀ ਵੈੜ ਆ।
ਜਿੰਨੇ ਕੁ ਉਹ ਖਾਲੀ ਜੀ ਦਿੱਤੀ ਸੀ ਉਹਨਾਂ ਕੀ ਸੂਪੀ ਹੈ। ਬਾਕੀ ਤੁਸੀਂ ਆਪਣੀ ਸਮਝ ਨਾਲ ਖੜਨੀ ਹੈ।
ਯਾਰ ਭਾਜੀ ਵਛੀ ਇਹ ਹਾਂਜੀ ਤਿਆਰ ਹੋਣੀ ਵੈੜ, ਜੇ ਮੈਲਾ ਮੂਲਾ ਦਈ ਜੇ ਮਾਰਨ।
ਉਹ ਤਰ੍ਹਾਂ ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਭਾਜੀ ਇਹ ਛੇ ਸੱਤ ਦਿਨ ਹੋਏ ਜੋ।
ਹਾਂ।
ਹਾਂ, ਦੇਖ ਸਕਦੇ ਹੈਗੀ ਉਹ ਤਰ੍ਹਾਂ ਠੰਡੀ ਧੀਰੀ ਆ, ਥਣ ਵੀ ਦੇਖ ਸਕਦੇ।
ਹਾਂਜੀ, ਥਣ ਥੁਣ ਵੀ ਬੜਾ ਚੰਗਾ ਲੱਗਾ। ਹਾਂ, ਧਾਰ ਵੀ ਐਨ ਪੂਰੀ ਸਾਫ਼ ਜੀ।
ਠੀਕ ਹੈ ਜੀ। ਹਾਂ, ਦੇਖ ਸਕਦੇ ਚਾਰੇ ਥਣ ਇੱਕੋ ਜਿਹੇ। ਤੇ ਹੁਣ ਦੁੱਧ ਕਿੰਨਾ ਆ?
ਹਾਂਜੀ, ਦੁੱਧ ਭਾਜੀ ਹੁਣ ਸੱਤ ਕਿਲੋ ਤਿਆਰ ਜੋ।
ਸੱਤ ਕਿਲੋ ਆ।
ਹਜੇ ਭਾਜੀ ਸਾਂਭਿਆ ਵਛੀ ਵਧਣੀ ਆ, ਜਿਉਂ ਜਿਉਂ ਇਹਦੇ ਦਿਨ ਪੂਰੇ ਹੋਈ ਗਏ
ਬਾਕੀ ਇਹ ਆ ਵੀ ਇਹ ਆ ਕਿ ਕੋਈ ਵੱਛੀਆਂ ਜਿਹੀ ਕਰਕੇ ਲੈ ਜਾਏ ਇਹਨੂੰ, ਜੇ ਕਿਤੇ ਗਾਂ ਜਦੋਂ ਤਿਆਰ ਹੋਈ ਤੇ ਚੰਗੀ ਰਕਮ ਦੀ ਵੈੜ ਤਿਆਰ ਹੋਣੀ ਹੈ ਇਹ ਵਾਲੀ।
ਵਛੀ। ਹਾਂਜੀ ਭਾਜੀ,
ਆ ਦੇਖ ਸਕਦੇ ਜੀ, ਕਾਫੀ ਖੂਬਸੂਰਤ ਵੈੜ ਆ ਤੇ ਪੂਰੀ ਜਵਾਨ ਆ ਜਿਹੜੀ।
ਹਾਂਜੀ ਭਾਜੀ, ਜਵਾਨ ਵਛੀ ਆਪਣੀ।
ਤੇ ਕਿੰਨਾ ਫਿਰ ਇਹਦਾ ਮੁੱਲ?
ਮੁੱਲ ਹਰੀ ਭਾਜੀ ਵਛੀ ਆਪਣੇ ਦਿਨਾਂ ਦੇ ਹੁੰਦੀ ਫਿਰ ਤਾਂ ਸੱਠ ਪੈਂਹਠ ਹਜ਼ਾਰ ਰੁਪਈਏ ਦੀ ਵਛੀ।
ਹਾਂਜੀ ਹਾਂਜੀ,
ਹੁਣ ਭਾਜੀ ਜੇ ਮੁੱਲ ਕਰਨ ਨੂੰ ਜਿੰਨਾ ਮਰਜ਼ੀ ਕਰੀਏ, ਪੰਜੀ ਹਜ਼ਾਰ ਦੇ ਦਈਏ, ਤਿੰਨ ਹਜ਼ਾਰ ਭਾਜੀ ਛੋੜ, ਬਾਈ ਹਜ਼ਾਰ ਰੁਪਈਏ ਦੀ ਵਛੀ ਦੇਵਾਂਗੇ।
ਪੰਜੀ ਹਜ਼ਾਰ ਚੋਂ ਕਰ ਦਈਏ ਮਾਨਤਾ ਨੂੰ, ਬਾਈ ਹਜ਼ਾਰ ਦੀ ਦੇ ਦੋਗੇ।
ਬਾਕੀ ਭਾਜੀ ਇਸ ਚੀਜ਼ ਦੀ ਸਾਡੀ ਗਰੰਟੀ ਹੋਊਗੀ, ਵਛੀ ਕਿਸੇ ਦੇ ਘਰ ਮੈਲਾ ਨਾ ਮਾਰੇ, ਅਸੀਂ ਕਿਰਾਏ ਸਮੇਤ ਵਛੀ ਵਾਪਸ ਲਿਆਵਾਂਗੇ।
ਅੱਛਾ, ਤੇ ਦੁੱਧ ਹੁਣ ਇਹਦੇ ਕੋਲ ਸੱਤ ਲੀਟਰ ਪੱਕਾ, ਕੋਈ ਸਾਂਭ ਕਰ ਲੂਗਾ ਤੇ ਵੱਧ ਵੀ ਜਾਊਗੀ ਹਨ।
ਦੁੱਧ ਭਾਜੀ ਸੱਤ ਕਿਲੋ ਹੁਣ ਤਿਆਰ ਜੋ, ਅਜੇ ਭਾਜੀ ਵਧਣੀ ਜੇ ਵੈੜ।
ਠੀਕ ਹੈ ਜੀ।
ਹਾਂਜੀ ਹਾਂਜੀ,
ਬਾਕੀ ਤੁਸੀਂ ਆਪਣੀ ਸਮਝ ਨਾਲ ਵੇਖ ਕੇ ਖੜਨੀ ਆ। ਤੇ ਆ ਵੀ ਬੱਚੇ ਤੋਂ ਬਿਨਾਂ ਹੀ ਆ।
ਇਹ ਭਾਜੀ ਬੱਚੇ ਤੋਂ ਬਿਨਾਂ ਜੋ ਵੈੜ, ਇਹਦੇ ਲਈ ਦੁੱਧ ਭਾਈ ਸੱਤ ਕਿਲੋ ਤਿਆਰ ਜੋ, ਗਾਂ ਵੀ ਇਹਨੂੰ ਟੀਕਾ ਭਰਾਇਆ ਜੋ ਵੈੜ ਨੂੰ।
ਇਹਦੇ ਕੋਲ ਦੁੱਧ ਕਿੰਨਾ ਆ? ਤੋਰ ਦੋ ਫਿਰ ਇਹਨੂੰ।
ਹਾਂਜੀ,
ਅਜੇ ਹੁਣ ਇਹਨੂੰ ਨੱਥ ਕੱਟ ਕੇ ਝੱਬੂ ਪਾਇਆ, ਉਹਦੇ ਕਰਕੇ ਭੱਜਦੀ ਆ ਥੋੜਾ ਜਿਹਾ।
ਥੋੜਾ ਹਰ ਭਾਜੀ ਡਰਦੀ, ਬਾਕੀ ਠੰਡੀ ਸੀਲ ਜੋ ਵੈੜ। ਮੈਂ ਥਾਂ
ਹਾਂ,
ਹਾਂ,
ਤੁਹਾਨੂੰ ਵਿਖਾ ਦਿੰਦਾ।
ਥਣ ਥੁਣ ਬੜਾ ਵਧੀਆ ਲੱਗਾ।
ਦੇਖ ਸਕਦੇ ਥਾਣੇ ਦੇ ਲਾਗੇ ਦਾ।
ਹਾਂਜੀ, ਬਾਕੀ ਠੰਡੀ ਸੀਲ ਜੋ
ਵਧੀਆ ਹੈ ਭਾਜੀ, ਠੰਡੀ ਸੀਲ ਜੀ।
ਠੀਕ, ਤੇ ਥਣ ਤੁਹਾਨੂੰ ਓਕੇ ਪੂਰੇ ਆ?
ਭਾਜੀ, ਓਕੇ, ਆਪਣੀ ਕੋਈ ਤਸੱਲੀ ਕਰਕੇ ਵੀਰ ਖੜੇ।
ਠੀਕ ਆ।
ਹਾਂਜੀ ਹਾਂਜੀ, ਮੁੱਲ ਕਰਾਉਣ ਨੂੰ ਭਾਜੀ ਪੰਦਰਾਂ ਹਜ਼ਾਰ ਕਰਾ ਲਓ, ਪੂਰੇ ਬਾਰਾਂ ਹਜ਼ਾਰ ਦੀ ਭਾਜੀ ਦੇ ਦਾਂਗੇ।
ਤੇ ਮੁੱਲ ਫਿਰ ਇਹਦਾ? ਹਾਂਜੀ, ਬਾਰਾਂ ਹਜ਼ਾਰ ਦੀ ਦੇ ਦੋਗੇ।
ਬਾਕੀ ਭਾਜੀ ਕਰਦਾ, ਬਾਕੀ ਭਾਜੀ ਇਹੋ ਆਪਣੀ ਵੀ ਸੂਇਆ ਸਵਾਇਆ ਮਾਲ ਆ, ਚੋ ਕੇ ਤਸੱਲੀ ਕਰਕੇ ਖੜਿਆ ਕਰੋ ਇੱਥੋਂ ਹੀ। ਵੇਖ ਵੇਖ ਚ ਆ ਕੇ ਭਾਜੀ ਅਸੀਂ ਮਗਰੋਂ ਮੋਲੀ ਲਿਆਉਂਦੇ ਜੋ, ਸਾਡੀਆਂ ਕਿਹੜੀਆਂ ਘਰ ਦੀਆਂ, ਬਾਕੀ ਇੱਥੇ ਆ ਕੇ ਚੈੱਕ ਬਾਅਦ ਤਸੱਲੀ ਕਰਕੇ ਖੜਿਆ ਕਰੋ ਇੱਥੋਂ ਵੇਖ ਚ ਆ ਕੇ ਭਾਜੀ।
ਇੱਥੋਂ ਹੀ ਤੁਹਾਡੇ ਘਰੋਂ ਹੀ ਹੈ ਨਾ ਕੋਈ ਵੇਚ ਚਾਖ ਕੇ? ਹਾਂਜੀ ਹਾਂਜੀ, ਜੋ ਵੀ ਇੱਥੋਂ ਵੇਚ ਚਾਖ ਕੇ ਆਪਣੀ ਸਮਝ ਨਾਲ, ਆਪਣੀ ਮਰਜ਼ੀ ਨਾਲ ਵੇਚ ਚਾਖ ਕੇ ਤਸੱਲੀ ਕਰਕੇ ਫੇਰ ਹੀ ਪਸ਼ੂ ਖਰੀਦੋ ਜੀ। ਪੈਸੇ ਤੁਸੀਂ ਖਰਚਣੇ ਆ, ਜ਼ਿੰਮੇਵਾਰੀ ਵੀ ਤੁਹਾਡੀ ਆ ਆਪਣੀ ਸਮਝ ਨਾਲ ਵੇਚ ਚਾਖ ਕੇ ਖੜਨ ਦੀ।